ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਲਾਵਲ ਮਹੱਲਾ ਪਹਿਲਾ। ਗੁਰ ਬਚਨੀ ਮਨ ਸਹਿਜ ਧਿਆਨੇ, ਹਰਿ ਕੈ ਰੰਗ ਰਤਾ ਮਨ ਮਾਨੇ। ਮਨ ਮੁਖ ਭਰਮ ਭੁੱਲੇ ਬਉਰਾਨੇ।
ਮਨਮੁਖ ਪਦ ਤੇ ਵਿਸਰਾਮ ਲਾ ਦੋ। ਮਨਮੁਖ ਭਰਮ ਭੁੱਲੇ ਬੌਰਾਨੇ।
ਮਨ ਮੁਖ ਭਰਮ ਭੁੱਲੇ ਬਉਰਾਨੇ। ਹਰ ਬਿਨ ਕਿਉ ਰਹੀਐ, ਹਰ ਬਿਨ ਕਿਉ ਰਹੀਐ।
ਹਾਂਜੀ, ਇੱਥੇ ਵਿਸਰਾਮ ਹੈ। ਹਰ ਬਿਨ ਕਿਉ ਰਹੀਐ।
ਗੁਰ ਸ਼ਬਦ ਪਛਾਨੇ। ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ।
ਬਿਨ ਦਰਸ਼ਨ, ਇੱਥੇ ਵਿਸਰਾਮ ਹੈ। ਕੈਸੇ ਜੀਵੋ ਮੇਰੀ ਮਾਈ।
ਹਰ ਬਿਨ ਜੀਅਰਾ ਰਹਿ ਨਾ ਸਕੈ।
ਖਿਨ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਬਿਨ, ਇੱਥੇ ਠਮਕ ਲਾ ਦੇਣੀ। ਜੀਅਰਾ ਰਹਿ ਨਾ ਸਕੈ ਖਿਨ, ਇੱਥੇ ਵਿਸਰਾਮ।
ਹਰ ਬਿਨ ਜੀਅਰਾ ਰਹਿ ਹਰ ਬਿਨ ਜੀਅਰਾ ਰਹਿ ਨਾ ਸਕੈ ਖਿਨ।
ਨਹੀਂ,
ਸਤਿਗੁਰ ਬੂਝ ਬੁਝਾਈ।
ਬੁੱਝਾਈ ਕਸ ਕੇ ਉਚਾਰਨ।
ਰਹਾਉ। ਮੇਰਾ ਪ੍ਰਭ ਬਿਸਰੈ ਹਉ ਮਰਉ ਦੁਖਾਲੀ। ਸਾਸ ਗਿਰਾਸ ਜਪਉ ਆਪਣੇ ਹਰ ਭਾਲੀ।
ਦੁਖਾਲੀ ਭਾਲੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ।
ਸਦ ਬੈਰਾਗਣ ਹਰ ਨਾਮ ਨਿਹਾਲੀ। ਅਬ ਜਾਣੇ ਗੁਰਮੁਖ ਹਰ ਨਾਲੀ। ਅਕਥ ਕਥਾ ਕਹੀਐ ਗੁਰ ਭਾਇ। ਪ੍ਰਭ ਅਗਮ ਅਗੋਚਰ ਦੇ ਦਿਖਾਏ। ਬਿਨ ਗੁਰ ਕਰਨੀ ਕਿਆ ਕਾਰ ਕਮਾਏ। ਹਉਮੈ ਮੇਟ ਚੱਲੈ ਗੁਰ ਸ਼ਬਦ ਸਮਾਏ। ਮਨ ਮੁਖ ਵਿਛੜ ਮਨ ਮੁਖ ਵਿਛੜੈ ਖੋਟੀ ਰਾਸ। ਗੁਰਮੁਖ ਨਾਮ ਮਿਲ ਗੁਰਮੁਖ ਨਾਮ ਮਿਲੈ ਸਾਬਾਸ।
ਇਹ ਮਿਲੈ ਪਦ ਨਾ ਦਿਲੀ ਦੀਪਕ ਹੈ, ਇੱਧਰ ਵੀ ਲੱਗ ਜਾਏਗਾ। ਗੁਰਮੁਖ ਨਾਮ ਮਿਲੈ ਸਾਬਾਸ, ਚਾਲ ਅਨੁਸਾਰ ਗੁਰਮੁਖ ਨਾਮ ਮਿਲੈ ਸਾਬਾਸ।
ਗੁਰਮੁਖ ਨਾਮ ਮਿਲੈ ਸਾਬਾਸ। ਹਰ ਕਿਰਪਾ ਧਾਰੀ ਦਾਸਨ ਦਾਸ। ਜਨ ਨਾਨਕ ਹਰ ਨਾਮ ਧਨ ਰਾਸ।
ਬਿਲਾਵਲ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਗ ਤ੍ਰਿਗ ਖਾਇਆ, ਤ੍ਰਿਗ ਤ੍ਰਿਗ ਸੋਇਆ।
ਇੱਥੇ ਵਿਸਰਾਮ ਹੈ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਇੱਥੇ ਡੰਡੀਆਂ ਨਹੀਂ ਹਨ। ਨਵੀਨ ਪੋਥੀਆਂ ਚ ਅੱਗੇ ਦੋ ਡੰਡੀਆਂ ਛਪ ਗਈਆਂ ਨੇ, ਇੱਕੋ ਹੀ ਪੰਕਤੀ ਹੈ ਇਹ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਇੱਥੇ ਵਿਸਰਾਮ ਹੈ।
ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ।
ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ।
ਤ੍ਰਿਗ ਸਰੀਰ ਕੁਟੰਬ ਸਹਿਤ ਸਿਓ, ਜਿਤ ਹੁਣ ਖਸਮ ਨਾ ਪਾਇਆ।
ਤ੍ਰਿਗ ਸਰੀਰ ਕੁਟੰਬ ਸਹਿਤ ਸਿਓ, ਸਹਿਤ ਹਾਹੇ ਦੀ ਸਿਹਾਰੀ ਲਾ ਕੇ, ਜੇਤ ਇਹਨੂੰ ਜਿੱਤ ਨਹੀਂ ਕਹਿਣਾ, ਜੇਤ ਪੋਲਾ ਬੋਲਣਾ, ਜੇਤ ਹੁਣ ਖਸਮ ਨਾ ਪਾਇਆ।
ਪੌੜੀ ਛੁੜਕੀ ਫਿਰ ਹਾਥ ਨਾ ਆਵੈ, ਅਹਿਲਾ ਜਨਮ ਗਵਾਇਆ।
ਅਹਿਲਾ ਜਨਮ ਗਵਾਇਆ।
ਦੂਜਾ ਭਾਵ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ।
ਦੂਜਾ ਭਾਵ ਇੱਥੇ ਠਮਕ ਲਾ ਦੇਣੀ ਹੈ, ਨਾ ਦੇ ਲਿਵ ਲਾਗਣ, ਇੱਥੇ ਵਿਸਰਾਮ ਹੈ। ਜੇਨ ਇੱਥੇ ਯਮਕ ਲਾ ਦੇਣੀ ਹੈ, ਹਰ ਕੇ ਚਰਨ ਵਿਸਾਰੇ।
ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈ ਦੂਖ ਨਿਵਾਰੇ।
ਇਹ ਵੀ ਵਿਸਰਾਮ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਇੱਥੇ ਵਿਸਰਾਮ ਹੈ। ਤਿਨ ਕੇ ਇੱਥੇ ਯਮਕ ਲਾ ਦੇਣੀ ਹੈ, ਤੈ ਦੂਖ ਨਿਵਾਰੇ।
ਰਹਾਉ। ਤੂੰ ਦਇਆਲ ਦਇਆ ਪਤ ਦਾਤਾ, ਕਿਆ ਇਹ ਜੰਤ ਵਿਚਾਰੇ। ਮੁਕਤ ਬੰਧ ਸਭ ਤੁਝ ਤੇ ਹੋਏ, ਐਸਾ ਆਖ ਵਖਾਣੇ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨ ਮੁਖ ਬੰਧ ਵਿਚਾਰੇ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰ ਨਾਲੇ। ਤਿਨ ਕੀ ਗਹਿਣ ਗਤ ਕਹੀ ਨਾ ਜਾਈ।
ਜਿਹੜਾ ਗਹਿਣ ਗਾਤ ਪਾਠ ਹੈ, ਸੰਬੰਧਕ ਪਾਠ ਹੈ। ਤਿਨ ਕੀ ਗਹਿਣ ਗਾਤ, ਇੱਥੇ ਠਮਕ ਲਾ ਦੇਣੀ ਹੈ, ਕਹੀ ਨਾ ਜਾਈ।
ਸੱਚੈ ਆਪ ਸਵਾਰੇ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨਾ ਪਾਰੇ। ਜਿਸਨੋ ਨਦਰ ਕਰੇ ਸੋਈ ਜਨ ਪਾਏ। ਗੁਰ ਕਾ ਸ਼ਬਦ ਸੰਭਾਲੇ, ਹਰ ਜਨ ਮਾਇਆ ਮਾ ਹਰ ਜਨ ਮਾਇਆ ਮਾਹਿ ਨਿਸਤਾਰੇ।
ਹਰ ਜਨ ਇੱਥੇ ਵਿਸਰਾਮ ਹੈ, ਮਾਇਆ ਮਾਹਿ ਨਿਸਤਾਰੇ।
ਨਾਨਕ ਭਾਗ ਹੋਵੈ ਜਿਸ ਮਸਤਕ, ਕਾਲਹਿ ਮਾਰ ਬਿਦਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।